ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਇਹ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ ਦੋਸਤੋ। ਬਾਈ ਤੋਕੜ ਗੱਭਣ ਲਿਆ ਕੇ ਤਿਆਰ ਕਰਕੇ ਦੋਸਤੋ ਪਸ਼ੂ ਵੇਚਦਾ ਤੇ ਅੱਜ ਦੋਸਤੋ HF ਵਹਿੜ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਣੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਚੰਗੇ ਜੀ।
ਠੀਕ ਆ। ਨਾਂ ਦੱਸੀ ਬਾਈ।
ਸੰਦੀਪ ਸਿੰਘ ਹੈ ਬਾਈ।
ਸੰਦੀਪ ਸਿੰਘ, ਠੀਕ ਆ। ਤੇ ਬਾਈ ਇੱਕ ਵਾਰੀ ਸੰਦੀਪ ਆਪਣਾ ਨੰਬਰ ਵੀ ਦੱਸ ਦੀ।
ਨੰਬਰ 98774 ਜੀ।
ਠੀਕ ਆ।
71472 ਜੀ।
ਦੁਬਾਰੇ ਫੇਰ ਬੋਲ ਦੀ ਬਾਈ।
98774 71472 ਜੀ।
ਠੀਕ ਆ। ਤੇ ਬਾਈ ਆਪਾਂ ਤੋਕੜ ਗੱਭਣ ਪਸ਼ੂ ਲੈ ਕੇ ਆਉਣੇ?
ਤੋਕੜ ਗੱਭਣ ਜੀ, ਤੋਕੜ।
ਠੀਕ ਆ। ਤੇ ਇਹਦੀ ਗੱਲ ਕਰ ਲਈਏ ਬਾਈ, ਇਹ ਕਿੰਨਵੇਂ ਸੂਏ ਲਈ ਹੁਣ ਗੱਭਣ ਆ?
ਤੀਜਾ ਸੂਆ ਸੂਣਾ ਬਾਈ ਜੀ।
ਇਹ ਵੀ ਆਪਾਂ ਤੋਕੜ ਗੱਭਣ ਹੀ ਲੈਂਦੇ ਸੀ।
ਗੱਭਣ।
ਠੀਕ ਆ। ਕਿੰਨਾ ਕੁ ਦੁੱਧ ਸੀ ਬਾਈ ਉਦੋਂ, ਕਿੰਨੇ ਚਿਰ ਦੀ ਗੱਭਣ ਸੀ?
ਉਹ 3 ਕੁ ਮਹੀਨੇ ਗੱਭਣ ਸੀ, 14-15 ਕਿਲੋ ਸੀਗਾ ਬਾਈ।
ਠੀਕ ਆ। ਪੀਕ ਲੈਵਲ ਤੇ ਕਿੰਨਾ ਕੁ ਅੰਦਾਜ਼ਾ ਆ ਪਾਇਆ?
24-25 ਦੇਊਗੀ ਆਰਾਮ ਨਾਲ।
24-25 ਦੀ। ਠੀਕ ਆ। ਤੁਸੀਂ ਦਿਨ ਕਿੰਨੇ ਲੈ ਜੂ ਬਈ ਅੰਦਾਜ਼ਾ ਆ?
ਇਹ ਅੰਦਾਜ਼ਾ ਬਾਈ 10 ਦਿਨ ਦਾ ਦਿਨ ਪੂਰੇ ਹੋਣ ਚ ਹੀ ਪਏ ਆ ਜੀ।
ਠੀਕ ਆ।
ਤੇ ਉੱਤੇ ਪਸ਼ੂ ਜਿਹੜਾ ਲਿਆਊਗਾ ਵੱਖਰੇ ਜੀ।
ਠੀਕ ਆ। ਕੋਈ 5-7 ਦਿਨ ਉੱਤੇ ਜਾਂਦਾ ਤਾਂ ਜਾਣੀ ਕਿ ਹਜੇ 15 ਦਿਨਾਂ ਵਾਂਗੂ ਹੀ ਪਏ ਆ। ਠੀਕ ਆ। ਲਓ ਵੀ ਸੱਜਣੋ, ਤੀਜੇ ਸੂਏ ਲਈ ਗੱਭਣ, ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ। ਇਹ ਗੱਲ ਕਰ ਲਈਏ ਨਾ, ਪਿਓਰਿਟੀ ਚੰਗੀ ਆ। ਥਣ ਹਵਾਨਾ ਤੁਹਾਨੂੰ ਵਿਖਾਉਣੇ, ਢਿੱਲ ਢੁੱਲ ਕਾਫੀ ਪਈ ਆ, ਬਹੁਤ ਚੰਗਾ ਹਵਾਨਾ ਦੋਸਤੋ, ਵੇਖ ਸਕਦੇ ਆ। 15 ਦਿਨਾਂ ਦੀ ਲਗਭਗ ਦੋਸਤੋ ਕੱਚੀ ਹੈ। ਬਾਈਆਂ ਦਾ 9 ਦਿਨ ਪੂਰੇ ਹੋਣ ਚ ਪਏ ਆ ਤੇ ਬਾਕੀ 1-2 ਦਿਨ ਉੱਤੇ ਜਾਂਦੀ ਹੈ ਤਾਂ ਦੋਸਤੋ 15 ਦਿਨਾਂ ਵਾਂਗੂ ਇਹਨੇ ਦਿਨ ਲੈ ਜਾਣੇ ਆ। ਥਣ ਵੀ ਸੋਹਣਾ ਤੇ ਗੈਪ ਗੂਬ ਵੀ ਚੰਗਾ ਦੋਸਤੋ, ਵੇਲ ਵੂਲ ਚੰਗੀ ਹੈ, ਦੇਖ ਸਕਦੇ ਆ। ਸੋਹਣਾ ਥਣ ਲੱਗਿਆ ਦੋਸਤੋ ਮੁੱਠੀ ਚਵਾਈ ਵਾਲਾ ਤੇ ਹਜੇ ਦੋਸਤੋ ਹਵਾਨਾ ਬਣਾਉਣਾ ਸ਼ੁਰੂ ਕੀਤਾ। ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਵੇਲ ਵੂਲ ਚੰਗੀ ਆ, ਕੱਦ ਕਾਠ ਪੂਰਾ ਵੱਡਾ, ਕੋਈ ਛੋਟੀ ਨਹੀਂ। ਤੋਰ ਕੇ ਤੁਹਾਨੂੰ ਵਿਖਾਉਣੇ ਆ ਬਾਈ। ਸੀਮਨ ਦਾ ਤਾਂ ਤੇ ਪਤਾ ਨਹੀਂ ਹੋਣਾ ਕਿਹੜਾ ਸੀਮਨ ਲੱਗਿਆ।
ਨਹੀਂ ਬਾਈ, ਸੀਮਨ ਦਾ ਨਹੀਂ ਪਤਾ ਜੀ।
ਠੀਕ ਆ। ਲੈ ਵੀ ਖੋਲ ਨਹੀਂ, ਤੋਰ ਲਗੇ। ਲਓ ਵੀ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਤੀਜੇ ਸੂਏ ਲਈ ਗੱਭਣ ਆ, ਕਿਉਂਕਿ ਕੱਦ ਕਾਠ ਸੋਹਣਾ, ਥਣ ਹਵਾਨਾ ਦੋਸਤੋ ਬਿਲਕੁਲ ਸਾਫ ਸੁਥਰਾ, ਵੇਲ ਵੂਲ ਚੰਗੀ ਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ, ਬਾਈ ਦਾ ਪਿੰਡ ਹੈਗਾ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੋੜ ਲਾ ਬਾਈ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਅਨੁਮਾਨ ਆ ਦੋਸਤੋ ਵੀ 25 ਲੀਟਰ ਇਹਨੇ ਦੁੱਧ ਆਰਾਮ ਨਾਲ ਪਾ ਵੀ ਦੇਣਾ। ਬਾਕੀ ਦੋਸਤੋ ਹਜੇ ਨਾ 15 ਦਿਨਾਂ ਵਾਂਗੂ ਕੱਚੀ ਆ। ਰਾਜੀ ਪਲੀ ਚੰਗੀ ਆ, ਕੋਈ ਲਿੱਸੀ ਨਹੀਂ, ਕੱਦ ਕਾਠ ਵੀ ਸੋਹਣਾ, ਵੇਲ ਵੂਲ ਚੰਗੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ ਤੇ ਮੁੱਲ ਬਾਈ ਤੋਂ ਆਪਾਂ ਪੁੱਛ ਲੈਂਦੇ ਆ ਕੀ ਮੁੱਲ ਕਰਨਾ।
ਦੇਖ ਸਕਦੇ ਆ, ਬਹੁਤ ਸਾਫ ਸੁਥਰਾ ਹਵਾਨਾ। ਲੈ ਚੱਲ ਬਈ ਸੰਦੀਪ, ਇਹਦਾ ਮੁੱਲ ਕੀ ਕਰਾਂਗੇ ਫਿਰ?
ਮੁੱਲ ਬਾਈ 1,20,000 ਰੁਪਏ।
1,20,000, ਕੋਈ ਮਾਨਤਾਨ ਹੋ ਜੂ ਬਾਈ?
ਮੌਕੇ ਤੇ ਹੋ ਜੂਗਾ ਬਾਈ।
ਠੀਕ ਆ। ਲਓ ਵੀ ਸੱਜਣੋ, 1,20,000 ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਜਿੰਨੇ ਹੀ ਦੋਸਤੋ ਤੁਹਾਨੂੰ ਜੱਚਦੀ ਹੋਵੇ ਤਾਂ ਤੁਸੀਂ ਇੱਕ ਵਾਰੀ ਫੋਨ ਜ਼ਰੂਰ ਲਾਇਓ ਜੀ ਬਾਈ ਨੂੰ। ਮੌਕੇ ਤੇ ਦੋਸਤੋ ਮਾਨਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।